Sidhu ਦੇ ਜਾਣ ਬਾਅਦ ਆਪਾਂ ਨੂੰ ਇੰਜ ਲੱਗਦਾ ਸੀ ਵੀ ਸ਼ਾਇਦ ਹੀ ਹੁਣ ਕਦੇ ਮੂਸੇਵਾਲਾ ਦੀ ਹਵੇਲੀ ਖੁਸ਼ੀਆਂ ਪਰਤਣਗੀਆਂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਨਿੱਕੇ Sidhu ਦੇ ਆਉਣ ਨਾਲ ਮੂਸੇਵਾਲਾ ਦੀ ਹਵੇਲੀ ਖੁਸ਼ੀਆਂ ਪਰਤੀਆਂ ਨੇ ਤੇ ਜਿਸ ਤੋਂ ਹਰ ਕੋਈ ਸਿੱਧੂ ਦਾ ਚਾਹਣ ਵਾਲਾ ਤੇ ਸਿੱਧੂ ਦੇ ਮਾਪੇ ਬੇਹੱਦ ਖੁਸ਼ ਨੇ। ਤੇ ਫਾਈਨਲੀ ਅੱਜ 17 ਮਾਰਚ ਨੂੰ ਨਿੱਕਾ ਸਿੱਧੂ 1 ਸਾਲ ਦਾ ਹੋ ਚੁੱਕਿਆ, ਯਾਨੀ ਕਿ ਅੱਜ ਨਿੱਕੇ Sidhu ਦਾ ਜਨਮ ਦਿਨ ਹੈ ਤੇ ਨਿੱਕੇ Sidhu ਦੇ ਜਨਮ ਦਿਨ ਮੌਕੇ ਬਹੁਤ ਸਾਰੇ ਆਰਟਿਸਟ ਸਿੱਧੂ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਵਿੱਚ ਹੁਣ Karan ਔਜਲਾ ਵੀ ਮੁੱਖ ਹੈ। Karan ਔਜਲਾ ਤੇ ਸਿੱਧੂ ਮੂਸੇਵਾਲਾ ਦੇ ਵਿਚਕਾਰ ਇੰਡਸਟਰੀ ਦੀ ਇੱਕ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ, ਪਰ ਸਿੱਧੂ ਦੇ ਜਾਣ ਬਾਅਦ Karan ਔਜਲਾ ਇਸ ਉੱਤੇ ਆਪਣੀ ਪੂਰੀ ਕਲੈਰੀਫਿਕੇਸ਼ਨ ਦਿੰਦਾ ਹੈ ਤੇ ਆਪਣੇ ਇੰਟਰਵਿਊ ਦੇ ਵਿੱਚ ਮਾਪਿਆਂ ਦੇ ਪ੍ਰਤੀ ਆਪਣੀ ਹਮਦਰਦੀ ਵੀ ਪੇਸ਼ ਕਰਦਾ ਹੈ ਤੇ ਇੰਟਰਵਿਊ ਦੇ ਵਿੱਚ ਔਜਲੇ ਨੇ ਖੁਲਾਸਾ ਵੀ ਕੀਤਾ ਸੀ ਵੀ ਉਸ ਦੀ ਇੱਕ ਦੋ ਵਾਰ ਸਿੱਧੂ ਨਾਲ ਕਾਲ ਤੇ ਗੱਲ ਵੀ ਹੋਈ ਸੀ। ਤੇ ਹੁਣ ਹੋਰ ਆਰਟਿਸਟਾਂ ਦੇ ਨਾਲ ਨਾਲ Karan ਔਜਲਾ ਦੇ ਵੱਲੋਂ ਵੀ ਫੇਸਬੁੱਕ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕਰਕੇ ਨਿੱਕੇ ਸਿੱਧੂ ਮੂਸੇਵਾਲਾ ਨੂੰ ਬਰਥਡੇ ਵਿਸ਼ ਕੀਤਾ ਹੈ ਤੇ ਮਾਪਿਆਂ ਨੂੰ ਵਧਾਈਆਂ ਦਿੱਤੀਆਂ ਨੇ। ਸੋ ਜੇਕਰ ਤੁਸੀਂ ਵੀ ਨਿੱਕੇ Sidhu ਦੇ ਆਉਣ ਨਾਲ ਖੁਸ਼ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।